ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤਰਨਤਾਰਨ ਸਾਹਿਬ ਤੋਂ ਦੋਸਤੋ ਥੋੜੀ ਦੂਰੀ ਆ ਪਿੰਡ ਚੰਬਲ ਦੀ, ਨੌਸ਼ਹਿਰੇ ਪੰਨੂਆਂ ਵੀ ਥੋੜੀ ਦੂਰੀ ਤੇ ਆ, ਸ਼ੇਰੋਂ ਥੋੜੀ ਦੂਰੀ ਤੇ ਆ। ਤੇ ਨੈਸ਼ਨਲ ਹਾਈਵੇ ਦੋਸਤੋ ਬਠਿੰਡਾ ਅੰਮ੍ਰਿਤਸਰ ਤੋਂ ਲਹਿੰਦੇ ਪਾਸੇ ਵੱਲ ਪਿੰਡ ਆ, ਕੋਈ ਕਿਲੋਮੀਟਰ ਅੱਧਾ ਕਿਲੋਮੀਟਰ ਦੀ ਦੂਰੀ ਆ ਸਾਰੀ ਮੇਨ ਰੋਡ ਤੋਂ। ਵੀਰ ਜੱਸ ਕੋਲੇ ਆਇਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਇਸ ਘਰੋਂ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਸੇਲ ਪਰਚੇਜ ਦਾ ਕੰਮ ਆ ਖਾਸ ਤੌਰ ਤੇ ਵੀਰ ਦਾ। ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਦੋਸਤੋ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਵੈਸੇ ਤੁਹਾਨੂੰ ਚਾਰ ਨਗ ਦੋਸਤੋ ਦਿਖਾਉਣੇ ਆ। ਤਿੰਨ ਪਸ਼ੂ ਜਿਹੜੇ ਹੁਣ ਦੁੱਧ ਤੇ ਮੌਕੇ ਤੇ ਚੱਲ ਰਹੇ ਆ, ਇੱਕ ਗੱਭਣ ਮੈਂ ਦਿਖਾਵਾਂਗੇ ਤੁਹਾਨੂੰ। ਮੱਝਾਂ ਦੋਸਤੋ ਸਾਰੀਆਂ ਚੰਗੀਆਂ ਨੇ, ਵੱਡੇ ਕੱਦ ਬੁੱਤ ਵਾਲੀਆਂ ਨੇ। ਇੱਕ ਅੱਜ ਹੀ ਸੂਈ ਹੈ ਬਿਲਕੁਲ ਮਾਰਨਿੰਗ, ਉਹਦੀ ਡਿਟੇਲ ਵੀ ਤੁਹਾਨੂੰ ਮਿਲ ਜੂਗੀ। ਇੱਕ ਹਜੇ ਸੂਣ ਵਾਲੀ ਹੈ ਦੋਸਤੋ, ਦਿਨ ਹਜੇ ਲੈ ਜੂਗੀ ਪੰਦਰਾਂ ਵੀਹ ਦਿਨ। ਖੁੱਲੇ ਡੁੱਲੇ ਪੂਰੇ ਵੱਡੇ ਡੀਨ ਡੋਲ, ਚੰਗੇ ਭਾਰੇ ਸਰੀਰਕ ਬਣਤਰ ਦੀ ਆ, ਫੁੱਲ ਵੱਡੀ ਆ, ਠੀਕ ਆ ਜੀ। ਤੇ ਇੱਕ ਵਹਿੜ ਤੁਹਾਨੂੰ ਦੋਸਤੋ ਦਿਖਾਵਾਂਗੇ ਆਪਾਂ ਲਾਸਟ ਦੇ ਵਿੱਚ, ਸੂਈ ਸਵਾਈ ਵਹਿੜ ਆ, ਠੀਕ ਹੈ ਜੀ। ਕੋਈ ਰਾਠੀ ਦਾ ਕ੍ਰੋਸ ਹੋਊਗਾ, ਠੀਕ ਹੈ ਜੀ, ਕੋਈ ਰਾਠੀ ਦਾ ਕ੍ਰੋਸ ਮੰਨ ਸਕਦਾ ਵੀਰ। ਤੇ ਸੱਜਰ ਹੀ ਸੂਈ ਆ, ਕਿੰਨੇ ਕੁ ਸਮੇਂ ਦੀ ਸੂਈ ਆ, ਕਿੰਨਾ ਮਿਲਕ, ਉਹ ਪੂਰੀ ਗੱਲਬਾਤ ਆਪਾਂ ਵੀਰ ਜੱਸ ਤੋਂ ਲੈ ਲਾਂਗੇ ਇਨਫੋਰਮੇਸ਼ਨ। ਇੱਕ ਬਿਨ ਬੱਚੇ ਤੋਂ ਦੋਸਤੋ ਝੋਟੀ ਤੁਹਾਨੂੰ ਦਿਖਾ ਦਾਂਗੇ। ਇਹ ਚਾਰ ਨਗ ਨੇ ਤੇ ਪਿੰਡ ਚੰਬਲ ਤੁਸੀਂ ਵਿਜ਼ਿਟ ਕਰਨੀ ਆ, ਠੀਕ ਆ ਜੀ। ਤੇ ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਜੱਸ ਦੇ ਨਾਲ। ਅੱਜ ਤਰੀਕ ਦੋਸਤੋ ਬਾਈ ਜੁਲਾਈ ਨੂੰ ਹੀ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਤਿੰਨ ਸਾਢੇ ਕੁ ਤਿੰਨ ਵਜੇ ਦਾ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਜੱਸ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਪਰਿਵਾਰ?
ਬਹੁਤ ਵਧੀਆ ਵੀਰੇ, ਹੋਰ
ਹੋਰ ਮੇਰੇ ਵੀਰਾਂ ਭਰਾਵਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੱਸ ਬਾਈ।
ਹਾਂਜੀ
ਹੋਰ ਵੀਰੇ ਫਿਰ ਕਿਵੇਂ, ਝੋਨੇ ਝਾਨੇ ਤੋਂ ਫ੍ਰੀ ਹੋ ਗਏ?
ਹਾਂਜੀ ਸੰਧੂ ਸਾਹਿਬ, ਫ੍ਰੀ ਕਿੱਥੇ ਹੋਇਆ ਜਾਂਦਾ, ਤੁਹਾਨੂੰ ਪਤਾ ਹੀ ਹੈ ਝੋਨੇ ਦਾ ਸੀਜ਼ਨ ਹੀ ਇਦਾਂ ਦਾ ਹੁੰਦਾ।
ਹਾਂ, ਤੇ ਖਾਦਾਂ ਖੂਦਾਂ ਪੈ ਗਈਆਂ, ਬਸ ਰੇਹਾਂ ਸਪਰੇਆਂ ਦਾ ਕੰਮ ਚੱਲ ਪਿਆ।
ਹਾਂਜੀ ਹਾਂਜੀ, ਇਹ ਆ ਲੱਗ ਗਿਆ ਹੁਣ ਪਾਣੀ ਪੂਣੀ, ਖਾਦਾਂ ਖੂਦਾਂ ਪਵਾਈ ਜਾਈਦੀਆਂ।
ਠੀਕ ਹੈ ਜੀ, ਠੀਕ।
ਹਾਂਜੀ, ਟਾਈਮ ਫਿਰ ਤੁਹਾਨੂੰ ਪਤਾ ਲੱਗ ਹੀ ਜਾਂਦਾ ਜੀ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂ, ਝੋਨੇ ਦਾ ਸਮਾਂ ਹੀ ਇਦਾਂ।
ਉਹ ਫਸਲ ਆ ਫਿਰ ਤੁਹਾਨੂੰ ਪਤਾ ਉੱਤੇ ਚੜ੍ਹ ਕੇ ਰਹਿਣਾ ਪੈਂਦਾ ਕੰਮ।
ਹਾਂਜੀ ਹਾਂਜੀ, ਤਾਂ ਕਰਕੇ।
ਬਿਲਕੁਲ। ਤੇ ਜੱਸ ਬਾਈ ਨਾਲ ਦੀ ਨਾਲ ਫਿਰ ਇਹ ਵੀ ਮੇਨਟੇਨ ਬਣਾ ਕੇ ਰੱਖਣਾ ਪੈਂਦਾ, ਇੱਕ ਬੰਨੇ ਵਪਾਰ ਦਾ ਕੰਮ ਵੀ
ਹਾਂਜੀ ਹਾਂਜੀ, ਫਿਰ ਸੰਧੂ ਸਾਹਿਬ ਲਿਆਉਣਾ ਹੀ ਪੈਂਦਾ ਕੋਈ ਨਾ ਕੋਈ ਵੀਡੀਓ ਤੇ। ਚੱਲ ਦੋ ਇੱਕ ਪਾਉਣੀਆਂ ਸੀ, ਉਹ ਫਿਰ ਪਸ਼ੂ ਕਦੀ ਇੱਕ ਆ ਜਾ, ਕਦੀ ਦੋ ਆ ਜਾ, ਜਿੰਨਾ ਕੁ ਟਾਈਮ ਲੱਗਾ ਉਹਨਾਂ ਕੁ ਚੱਲ ਗਏ, ਉਹ ਫਿਰ ਇਦਾਂ ਹੀ ਵਿਕ ਜਾਂਦੀਆਂ ਰਹੀਆਂ।
ਵੇਖ ਵੂਖ ਜਾਂਦੇ ਰਹੇ। ਚਲੋ ਆ ਮੇਨ ਅੱਡਾ ਲੋਕੀ ਨੇੜੇ ਬੰਨੇ ਵਾਲੇ ਵੀਰ ਜਾਣਦੇ ਸਾਰੇ, ਕਿਹਨਾਂ ਵਪਾਰੀ ਵਰਗ ਵੀਰ ਵੀ ਜੁੜਿਆ ਕਾਫੀ, ਉਹ ਵੀ ਆ ਕੇ ਲੈ ਜਾਂਦੇ ਆ ਕੋਈ ਇੱਕ ਦੋ ਪਸ਼ੂ ਹੋਣ ਤੇ।
ਹਾਂਜੀ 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 ਹਾਂਜੀ।
ਤਾਂ ਦੋਸਤੋ ਅੱਜ ਚਾਰ ਪਸ਼ੂ ਆ ਜਿਹੜੇ, ਚਾਰੇ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਮੱਝਾਂ ਚੰਗੀਆਂ ਨੇ, ਬਾਕੀ ਫਿਰ ਵੀ ਆਪਣੀ ਕਿਸੇ ਵੀਰ ਨੇ ਨਰਕ ਪਰਖਾ ਤਸੱਲੀ ਕਰਨੀ ਆ, ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ। ਤੇ ਜੱਸ ਭਾਈ ਪਹਿਲੇ ਨੰਬਰ ਤੋਂ ਸ਼ੁਰੂ ਇੱਥੋਂ ਕਰਦੇ ਆ ਆਪਾਂ, ਵੱਡੀ ਮੈਂ ਤੋਂ।
ਇਹ ਸੰਧੂ ਸਾਹਿਬ ਸੂਣ ਵਾਲੀ ਆ, ਕੋਈ ਵੀਹ ਕੁ ਦਿਨ ਲੈ ਜੂਗੀ, ਕੋਈ ਪੱਚੀ ਵੀ ਖੜ ਸਕਦੀ ਆ।
ਠੀਕ ਹੈ ਜੀ,
ਹਾਂਜੀ, ਉਹਨਾਂ ਦੇ ਘਰ ਵਾਲਿਆਂ ਆਖਿਆ ਵੀਹ ਕੁ ਦਿਨ ਹੀ, ਆਪਾਂ ਦੋ ਚਾਰ ਦਿਨ ਉੱਤੇ ਵੀ ਖੜ ਸਕਦੀ ਆ ਜੀ।
ਵੀਹ ਪੱਚੀ ਵੀਹ ਪੱਚੀ ਦਾ ਆਈਡੀਆ, ਠੀਕ ਆ।
ਹਾਂਜੀ ਹਾਂਜੀ, ਤੇ ਫੁੱਲ ਵੱਡੀ ਆ ਜੀ, ਇਹ ਪੰਦਰਾਂ ਸੋਲਾਂ ਕਿਲੋ ਵਾਲੇ ਦਾ ਰਿਕਾਰਡ ਹੈ ਦੂਜੇ ਸੂਏ ਦਾ ਇਹਦਾ।
ਹੂੰ ਤੇ ਹੁਣ ਤੀਜਾ, ਲਓ ਜੀ ਤੀਜਾ ਸੂਆ ਦੋਸਤੋ ਇਸ ਵਾਰੇ ਨੇ ਸੂਣਾ।
ਇਹ ਕਿਤੇ ਇਹ ਕਿਤੇ ਜੇ ਸੂਗੀ। ਹਾਂਜੀ,
ਇੱਕ ਰੰਗ ਬਿਲਕੁਲ ਬਲੈਕ ਆ, ਠੀਕ ਆ ਜੀ।
ਵੇਖੋ ਥਾਣਾ।
ਤੇ ਕੱਦ ਬੁੱਤ ਤੁਸੀਂ ਵੇਖੋ, ਬਾਕੀ ਲਾਇਆ ਬਣਾਏ ਕਰਮਾਂ ਵਾਲੀ ਵਾਹਵਾ ਚੰਗਾ ਚੋਖਾ ਪਈ ਆ, ਠੀਕ ਆ ਜੀ। ਲਾਇਆ ਕਾਫੀ ਆ ਥੱਲੇ ਆ, ਲਾਏ ਪਈ ਆ ਤੇ ਖੁੱਲੇ ਡੁੱਲੇ ਦੇਣ ਲੈ ਕੇ ਜਾਊ।
ਹਾਂਜੀ, ਲਾਏ ਪੈ ਗਈ ਸੰਧੂ ਸਾਹਿਬ ਹੁਣ। ਹਾਂ, ਇਹ ਨਹੀਂ ਕੋਈ ਮੰਨ ਲਓ ਛੋਟੀ ਜੀ ਆ, ਚੰਗੀ ਪਿੱਠ ਪੁੜੇ ਵਾਲੀ ਜਵਾਨ।
ਹਾਂ, ਅੱਛਾ, ਪੰਦਰਾਂ ਸੋਲਾਂ ਪੰਦਰਾਂ ਸੋਲਾਂ ਦੂਜੇ ਸੂਬੇ ਚ, ਠੀਕ ਆ।
ਹਾਂਜੀ ਹਾਂ, ਘਰ ਵਾਲਿਆਂ ਦੇ ਮੁਤਾਬਕ ਆਪਾਂ ਕਿਹੜਾ ਸੰਧੂ ਸਾਹਿਬ ਚ ਹੋਇਆ, ਉਹ ਆਂਦੇ ਹਾਂਜੀ ਆਂਦੇ ਪੰਦਰਾਂ ਤੋਂ ਪਲੱਸ ਹੀ ਚੋਂਦੇ ਰਹੇ ਅਸੀਂ, ਪਰ ਐਡੀ ਮੱਝ ਨੂੰ ਆਂਦਾ ਵੀ ਕੀ ਸੰਧੂ ਸਾਹਿਬ।
ਆਹੋ, ਚਲੋ ਜੋ ਉਹਨਾਂ ਦੇ ਦੱਸਣ ਮੁਤਾਬਕ ਹੀ ਆ। ਠੀਕ ਆ ਜੀ, ਬਿਲਕੁਲ।
ਹਾਂਜੀ,
ਲਓ ਦੋਸਤੋ, ਢਾਂਚਾ ਢੂੰਚਾ ਇਸ ਮੈਂ ਦਾ ਚੰਗਾ ਹੈ, ਫੁੱਲ ਵੱਡੇ ਕੱਦ ਬੁੱਤ ਵਿੱਚ ਆ, ਵੀ ਇੱਕ ਬੰਦੇ ਜਿੱਡਾ ਕੱਦ ਆਪਾਂ ਕਹਿ ਸਕਦੇ ਆ। ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਤੇ ਇੱਕ ਤੁਸੀਂ ਇਹ ਆਈਡੀਆ ਮੰਨ ਕੇ ਸੌਦਾ ਕਰਿਓ ਵੀਰ ਦੇ ਨਾਲ, ਵੱਡੇ ਫੁੱਲ ਕੱਦ ਕਾਠ ਦੇ ਵਿੱਚ, ਠੀਕ ਹੈ ਜੀ।
ਤੇ ਹੈ ਵੀ ਬਲੈਕ ਸਾਰੀ, ਕੋਈ ਪੂਛ ਵਾਲ ਵੀ
ਇੱਕ ਰੰਗ ਆ, ਮੱਥੇ ਤੋਂ ਲੈ ਕੇ ਤੇ ਪੂਛ ਤੱਕ ਜੇਕਰ ਗੱਲ ਕਰ ਲਈਏ, ਪੂਰੀ ਜਿਹੜੀ ਆ ਦੋਸਤੋ ਬਲੈਕ। ਤੇ ਆਹ ਜਿਹੜਾ ਤੁਸੀਂ ਥਣ ਇੱਕ ਵਾਰੀ ਵੇਖੋ, ਠੀਕ ਹੈ ਜੀ।
ਤਿੱਪਨ ਤੁੱਪਣ ਸੰਧੂ ਸਾਹਿਬ ਵਾਲੀ।
ਤੇ ਤਿੱਪਣ ਵੀ ਓਕੇ, ਕਿਸੇ ਰਕਮ ਦਾ ਕੋਈ ਭਾਰ ਪਿੱਛੇ ਦੀ ਕੋਈ ਸਮੱਸਿਆ ਨਹੀਂ ਗੀ।
ਮੈਂ ਨਾ ਨਾ ਮੈਂ ਨਾ ਸੰਧੂ ਸਾਹਿਬ ਆਪਣੇ ਤਾਂ ਦੋ ਦਿਨ ਹੋ ਗਏ ਆਈ ਨੂੰ, ਕੋਈ ਭਾਰ ਦੀ ਕੋਈ ਸ਼ਿਕਾਇਤ ਨਹੀਂ ਹੈਗੀ।
ਹਾਂ, ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਵਜਨ ਵਟਾ ਪੂਰਾ, ਨੋ ਡਾਊਟ। ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ, ਵਜਨ ਵਟਾ ਪੂਰਾ, ਭਾਰੀ ਆ, ਫੁੱਲ ਵਜਨ ਲੋਡ ਵਾਲੀ ਆ, ਠੀਕ ਆ ਜੀ। ਇੱਕ ਵਾਰੀ ਤੁਹਾਨੂੰ ਆਪਾਂ ਬਾਹਰ ਕੱਢ ਕੇ ਤੋੜ ਕੇ ਦਿਖਾਉਣੇ ਆ, ਵਧੇਰੇ ਗੱਲਬਾਤ ਸਮਝ ਆਊਗੀ ਤੁਹਾਨੂੰ, ਠੀਕ ਆ ਜੀ। ਤੇ ਦੁੱਧ ਵੀ ਅੱਗੇ ਸੇਵਾ ਦਾ ਦੋਸਤੋ, ਕਈ ਵਾਰ ਚਲੋ ਜਿੱਥੋਂ ਕਈ ਵਾਰ ਵੀਰਾਂ ਨੇ ਪਸ਼ੂ ਵੇਚਣਾ ਹੁੰਦਾ, ਕੋਈ ਕਿਲੋ ਦੋ ਕਿਲੋ ਵੱਧ ਵੀ ਦੱਸ ਸਕਦਾ। ਵੈਸੇ ਐਡੀ ਮਿਹਨਤ ਜਿਹੜੀ ਦੋਸਤੋ ਕੋਈ ਬਾਰਾਂ ਚੌਦਾਂ ਚੌਦਾਂ ਲੀਟਰ ਵੀ ਚਵਾ ਦੇ ਤੇ ਫਿਰ ਵੀ ਬਹੁਤ ਵਧੀਆ ਗੱਲ ਆ, ਠੀਕ ਆ ਜੀ। ਬਾਕੀ ਚੰਗੀ ਸੇਵਾ ਤੇ ਚੰਗਾ ਦੁੱਧ ਤੁਸੀਂ ਚੋ ਸਕਦੇ ਜੇ। ਹੈ ਬਿਲਕੁਲ ਚਮੜੀ ਪਤਲੀ ਆ, ਪਤਲੀ ਚਮੜੀ, ਵੱਡਾ ਕੱਦ ਬੁੱਤ, ਬਿਲਕੁਲ ਚੌੜਾ ਪਿੱਠ ਪੁੜਾ, ਉਹ ਬਹੁਤ ਸੋਹਣੀ ਦੇਖ ਆ, ਠੀਕ ਆ ਜੀ। ਬਾਕੀ ਨਾਰਮਲੀ ਜੇਕਰ ਗੱਲ ਕਰੀਏ ਦੋਸਤੋ, ਪੰਦਰਾਂ ਵੀਹਾਂ ਦਿਨਾਂ ਦੇ ਦੌਰਾਨ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ, ਜਿਹੜੇ ਹਿਸਾਬ ਨਾਲ ਅੱਜ ਲਾਏ ਪਈ ਆ।
ਬਹੁਤ ਸੰਧੂ ਸਾਹਿਬ। ਹਾਂ, ਲਾਏ ਪੈ ਗਈ ਆ ਇਹ ਵੀ ਸੰਧੂ ਸਾਹਿਬ, ਹੁਣ ਸਟਾਰਟਿੰਗ ਹੋ ਗਈ ਆ, ਮਤਲਬ ਭਰਦੀ ਆਉਂਦੀ ਆ।
ਹਾਂ ਹਾਂਜੀ,
ਇਧਰ ਆ ਓਏ, ਇਹ ਨਹੀਂ ਕੋਈ
ਹਾਂ ਹੈ ਇਹਨੂੰ ਤੋੜ ਦਿਆ ਜਸ ਬਾਈ, ਇੱਕ ਵਾਰੀ ਇਹਨੂੰ ਤੋੜ ਦਿਆ ਜੀ।
ਕੋਈ ਲੋਸ਼ਨ ਲੋਸ਼ਨ ਵਾਲਾ ਕੰਮ ਨਹੀਂ ਸੰਧੂ ਸਾਹਿਬ।
ਲਓ ਜੀ, ਇੱਕ ਸਾਰ ਲੇਵਾ ਦੋਸਤੋ ਬਖਾਲਾ, ਅੱਜ ਤੁਸੀਂ ਇੱਥੋਂ ਜੱਜਮੈਂਟ ਕਰ ਲਿਓ। ਅੱਜ ਬਿਲਕੁਲ ਪੱਧਰ, ਆਉਣ ਵਾਲੇ ਸਮੇਂ ਦੇ ਵਿੱਚ ਵੀ ਬਿਲਕੁਲ ਬਖਾਲਾ ਪੱਧਰ ਰਹੂਗਾ ਤੇ ਪੂਰੇ ਵੱਡੇ ਸਰੀਰਕ ਬਣਤਰ ਦੀ ਆ। ਤੇ ਦੁੱਧ ਲਹੂ ਪਿੱਤ ਵਾਲੇ ਪਸ਼ੂ ਨੂੰ ਦੋਸਤੋ ਚਵਾਉਣਾ, ਜੇ ਪਸ਼ੂ ਲਹੂ ਪਿੱਤ ਵਾਲਾ, ਠੀਕ ਆ, ਜਾਨ ਦੇ ਵਿੱਚ।
ਅਜੇ ਸੰਧੂ ਸਾਹਿਬ ਜਿੰਨੇ ਵੀ ਉਹ ਵੀਹ ਆਂਦੇ ਦਿਨ ਪੰਜੀ ਵੀ ਲੈ ਜੇ, ਮਹੀਨਾ ਵੀ ਲੈ ਜਾਏਗੇ ਨਾ, ਆ ਹੱਡੀਆਂ ਹੁੱਡੀਆਂ ਢੱਕ ਜੂਗੀ, ਰਸ ਰੂਸਨ ਪੈ ਗਿਆ ਤੇ।
ਹਾਂ ਹਾਂ
ਹਾਂਜੀ, ਐ ਪੂਰੀ ਪਲੀ ਪੁਲੀ ਮਾਲਾ, ਇਹ ਨਹੀਂ ਕੋਈ ਚਾਰ ਤੇ ਪਲੀ ਆ।
ਬਿਲਕੁਲ ਜੀ ਬਿਲਕੁਲ। ਬਾਕੀ ਜੱਸ ਐਡਾ ਪਸ਼ੂ ਸਾਂਭਣਾ ਕਿਹੜਾ ਖਾਲਾ ਜੀ ਦਾ ਵਾੜਾ, ਛੋਟਾ ਜਿਹਾ ਪਸ਼ੂ ਹੋਵੇ ਤੇ ਉਹ ਵੀ ਰਜਾਉਣਾ ਤੇ ਪਾਲਣਾ ਸਾਂਭਣਾ ਬੜਾ ਔਖਾ, ਐਡੇ ਪਸ਼ੂ।
ਪੰਡ ਹਾਂਜੀ, ਪੰਡ ਪੰਡ ਦੋ ਪੰਡਾਂ ਤਾਂ ਕੱਲੀ ਨੂੰ ਚਾਹੀਦੀਆਂ।
ਬਸ ਜੀ ਬਸ। ਲਓ ਜੀ, ਲਓ ਵੀ ਦੋਸਤੋ, ਠੀਕ ਆ। ਇਹ ਦੋਸਤੋ ਮੱਝ ਆ ਵੀਰ ਦੇ ਕੋਲ, ਠੀਕ ਆ ਜੀ। ਬਾਕੀ ਚੰਗੀ ਆ, ਸਪੈਸ਼ਲ ਆ, ਜਿੰਨੀ ਵੀ ਹੈਗੀ ਆ ਕਰਮਾਂ ਵਾਲੀ, ਸਾਫ ਸੁਥਰੀ ਆ ਤੇ ਸੀਲ ਸਾਊ ਆ, ਸਲੱਗ ਸਲੁੱਗ ਬਹੁਤ ਆ, ਠੀਕ ਆ।
ਇਹ ਨਹੀਂ ਮੰਨ ਲਾ ਸੰਧੂ ਸਾਹਿਬ।
ਤੇ ਜਸ ਭਾਈ ਚੰਗੀ ਹੈ ਮੱਝ, ਕੀ ਮੁੱਲ ਕਰਾਂਗੇ ਇਹਦਾ, ਲੈਣ ਦੇਣ ਕੀ ਰਹੂਗਾ?
ਸੰਧੂ ਸਾਹਿਬ ਜਿੱਦਾਂ ਦੇ ਅੱਗੇ ਬਾਜ਼ਾਰ ਸੀ, ਭਾਵੇਂ ਡੇਢ ਦੀ ਵੇਚ ਦਿੰਦੇ, ਇੱਕ ਸੱਠ ਦੀ ਵੇਚ ਦਿੰਦੇ, ਪਰ ਉਹ ਕੰਮ ਨਹੀਂ ਕਰਨਾ ਆਪਾਂ।
ਹਾਂਜੀ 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 ਆ ਇੱਕ ਪੰਦਰਾਂ ਦੀ ਹੈ ਤਾਂ ਜਾਂ ਆਪਣਾ ਜਸ ਭਾਈ ਜਿਹੋ ਜਿਹੇ ਢਾਂਚੇ ਢੋਂਚੇ ਨੂੰ ਵੇਖੀਏ ਤੇ ਚਲੋ ਜਾਇਜ਼ ਹੀ ਆ।
ਮੁੱਲ ਇੱਕ ਵੀਹ, ਇੱਕ ਪੰਦਰਾਂ ਦੀ ਦੇ ਦਈਏ। ਹਾਂਜੀ, ਆ
ਤੇ ਬਾਕੀ ਤੁਸੀਂ ਆਪਦੀ ਵੰਡ ਲਾ ਲਿਓ, ਹੋਰ ਕੋਈ ਸੱਜਣ ਜੇ ਥੋੜਾ ਪਤਾ ਕਰਾਉਣਾ ਚਾਹੁੰਦਾ ਹੈ ਤਾਂ ਵੇਖ ਲਿਆ ਜੇ, ਜਾਂ ਆਪੇ ਦੱਸ ਦਿਓ ਹੋਰ।
ਇੱਕ ਦਸ ਦੀ ਦੇ ਦਾਂਗੇ ਸੰਧੂ ਸਾਹਿਬ।
ਇੱਕ ਦਸ ਦੀ, ਉਤਲਾ ਪੰਜ ਵੀ ਜਾਣਤਾ ਹੈ ਆ।
ਹੁਣ ਤਾਂ ਨਹੀਂ ਕੋਈ ਆ ਹੁਣ ਤਾਂ ਨਹੀਂ ਕੋਈ ਕਸਰ ਰਹਿ ਗਈ।
ਨਹੀਂ ਹੁਣ ਵੈਸੇ ਕਸਰ ਨਹੀਂ ਗੀ। ਸੋ ਜਿਹੜੇ ਦੋਸਤੋ ਪਸ਼ੂ ਪਾਲਕ ਵੀਰ ਆ ਉਹਨਾਂ ਨੂੰ ਪਤਾ ਹੀ ਆ ਦੋਸਤੋ, ਜੇਕਰ
ਉਹ ਵੀ ਸੰਧੂ ਸਾਹਿਬ ਨੂੰ ਬਾਜ਼ਾਰ ਥੋੜਾ ਜਿਹਾ ਮੰਦਾ ਪਿਆ ਹੈ ਜਿਹੜਾ, ਉਹਦਾ ਕਰਕੇ ਨੇ ਸਵਾ ਤੋਂ ਵੀ ਬਾਹਰ ਅਜੇ ਵੀ ਹੈਗੀ ਆ।
ਹਾਂ ਹਾਂ ਚਲੋ ਜਦੋਂ ਨਰਮ ਜਿਹਾ ਕੰਮ ਹੋ ਜਾਏ ਤੁਹਾਨੂੰ ਪਤਾ ਉਦੋਂ ਫਿਰ ਉਸ ਹਿਸਾਬ ਨਾਲ ਹੀ
ਉਹ ਵੀ ਹੁਣ ਵੀਰਾਂ ਭਰਾਵਾਂ ਨੇ ਸਾਹਮਣੇ ਆਪਾਂ ਪੰਜ ਉਹ ਵੀ ਤਾਈਓ ਛੱਡਤਾ, ਜਿਹੜਾ ਖੜੂਗਾ ਉਹ ਵੀ ਖਵਾ ਲੂ।
ਕੋਈ ਦਸ ਪੰਦਰਾਂ ਦਿਨ ਸਾਂਭਣੀ ਪਵੇ ਅਗਲੇ ਨੂੰ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ ਉਤਲਾ ਪੰਜ ਹਜ਼ਾਰ ਵੀ ਲੈਸ ਹੋ ਗਿਆ, ਇੱਕ ਦਸ ਦੀ ਮਿਲ ਜੂਗੀ। ਪੂਰੇ ਕੋਠੇ ਜਿੱਡੀ, ਪੂਰੀ ਚਬਾਰੇ ਜਿੱਡੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ। ਤੇ ਪਤਲੇ ਪਿੰਡੇ ਦੀ, ਇੱਕ ਰੰਗ, ਸਫਾਈਆਂ ਸਫੂਈਆਂ ਬੜੀਆਂ ਕਰਮਾਲੀ ਨੂੰ ਚੰਗੀਆਂ ਲੱਗੀਆਂ, ਠੀਕ ਆ ਜੀ।
ਅਜੇ ਬਹੁਤ ਢਿੱਲਾਂ ਢੁੱਲਾਂ। ਫਿਰ ਸੰਧੂ ਸਾਹਿਬ ਇਹਨੇ ਕੋਈ ਨਹੀਂ ਕੀਤਾ, ਚਾਰੂ ਬੜੀ ਆਉਂਦਾ ਹੀ ਖਾਣ ਦਾ ਵੀ ਪੱਠੇ, ਨਹੀਂ ਤਾਂ ਕਈ ਬਹੂ ਹੁੰਦਾ ਨਾ ਆਣ ਕੇ।
ਹਾਂ ਅੱਜ ਹੀ ਆਪਣੇ ਕੋਲ ਵੀ ਅੱਜ ਭਲਕੀ ਆਇਆ ਕਿ ਕੱਲ ਹੀ ਆਈ ਆ?
ਇਹ ਹਾਂ ਕੱਲ ਆਈ ਆਪਣੇ ਕੋਲ। ਹਾਂਜੀ
ਨਹੀਂ ਜੀ ਧਰਿਆ ਕਰਮਾਲੀ ਨੇ ਇਹਨੂੰ, ਆਪਣੇ ਲੋਕਲ ਬਰੀਡ ਹੀ ਵੈਸੇ ਲਾਗੇ ਬੰਨੇ ਵਾਲੀ ਹੈ ਨਾ।
ਹਾਂ, ਇਹ ਮੰਨ ਲਓ ਮੱਝ ਹੈ ਉਧਰ ਦੀ ਆ ਤੇ ਲਈ ਇੱਧਰ ਹੀ ਬੰਦਿਆਂ ਨੇ, ਆਪਾਂ ਇੱਧਰੋਂ ਹੀ ਲਈ, ਆਪਾਂ ਨਹੀਂ ਉਧਰੋਂ ਲੈਂਦੀ, ਆਪਾਂ ਲਈ ਇੱਧਰੋਂ ਹੀ ਆਪਣੇ।
ਠੀਕ ਹੈ ਜੀ, ਆਪਣੇ ਕੋਲ ਇੱਧਰੋਂ ਹੀ ਆਪਾਂ ਲਈ ਹੋਈ ਆ।
ਆ ਉਦੋਂ ਜਿੰਨਾ ਉਹਨਾਂ ਮੁਕਾਬਲੇ ਦੱਸਣ ਦੇ ਉਧਰੋਂ ਲੈਂਦੀ ਉਹਨਾਂ।
ਆ ਚਲੋ ਕੋਈ ਸਾਲ ਹੋ ਸਕਦਾ ਕੋਈ ਸਾਲ ਕ ਲਿਆ ਪੈਣਾ, ਅਗਲੇ ਪਿਛਲੇ ਸਾਲ ਦੀ ਜੀ ਲਾਇਆ ਉਹਨੇ ਇੱਧਰ।
ਆ ਉਹਨਾਂ ਤੋਕੜ ਗੱਭਣ ਲਿਆਂਦੀ ਤੇ ਇੱਕ ਸੂਆ ਚੋਲਿਆ ਹਨਾ, ਪਹਿਲਾਂ ਝੋਟੀ ਲਿਆਂਦੀ ਸੀ, ਦੂਜੇ ਵਾਲੀ ਮੁੜ ਕੇ ਕਿਤੇ ਜੇ ਫਿਰ ਸੇਲ ਕਰਤੀ।
ਹਾਂ ਠੀਕ ਹੈ ਜੀ। ਨਹੀਂ ਚੰਗੀ ਆ, ਮੈਨੂੰ ਲੱਗਦਾ ਏਡੇ ਕੱਦ ਕਾਠ ਵਾਲੀਆਂ ਕੋਈ ਵਿਰਲੀਆਂ ਵਾਂਝੀਆਂ ਕਰਮਾਂ ਵਾਲੀਆਂ ਅੱਜ ਮਿਲਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਜੱਸ ਅੱਗੇ ਸੈਕਿੰਡ ਨੰਬਰ ਤੇ ਜਿਹੜੀ ਇਹ ਮੱਝ ਖੜੀ ਆਪਣੇ ਕੋਲ।
ਇਹ ਵੀ ਸੰਧੂ ਸਾਹਿਬ ਸਵੇਰੇ ਮਾਰਨਿੰਗ ਸੂਈ ਹੈ, ਉਹ ਨਾੜੂ ਨਾਲ ਅਜੇ ਗਿੱਲਾ।
ਠੀਕ ਹੈ ਜੀ, ਅੱਜ ਦੋਸਤੋ ਮਾਰਨਿੰਗ ਹੀ ਸੂਈ ਆ।
ਹਾਂ, ਤਿੰਨ ਕੁ ਤਿੰਨ ਕੁ ਕਿਲੋ ਅਜੇ ਕੱਢਿਆ ਇਹਦੇ ਥੱਲੇ। ਹਾਂ, ਇਹ ਦੂਜਾ ਸੂਆ ਸੰਧੂ ਸਾਹਿਬ।
ਅੱਛਾ ਇਹ ਸੂਆ ਕਿੰਨਵਾਂ ਫਿਰ? ਲਓ ਜੀ ਦੂਜਾ ਸੂਆ। ਬਾਕੀ ਥਣ ਵੇਖੋ ਦੋਸਤੋ, ਬਿਲਕੁਲ ਆਪਣੇ ਪਤਲੇ ਥਣ ਪੂਣੀਆਂ ਵਰਗੇ ਵੇਖੋ। ਠੀਕ ਹੈ ਜੀ, ਇਸੇ ਤਰ੍ਹਾਂ ਲਾਓ ਹੈ, ਧਾਰ ਧੂਰ ਪੂਰੀ ਲੈਂਦੀ ਹੈ ਕਰਮਾਂ ਵਾਲੀ।
ਹਾਂ, ਇਹ ਨਹੀਂ ਸੰਧੂ ਸਾਹਿਬ, ਇਧਰ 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 ਵੇਖੋ,
ਜਿਹੜਾ ਦੋਸਤੋ ਪਸ਼ੂ ਧਾਰ ਲੈਂਦਾ ਹੈ ਤੇ ਨਾਰਮਲੀ ਜਿੱਦਾਂ ਮਰਜ਼ੀ ਬਹਿ ਬਹਿ ਕੇ ਥੱਲੇ ਉੱਠ ਉੱਠ ਕੇ ਚਵਾਈਆਂ ਕਰੋ।
ਕੋਈ ਕੋਈ ਪੂਰ ਛਟਾ ਨਹੀਂ ਹੈਗਾ।
ਆਹ ਕਰੋ ਚੈੱਕ,
ਅਗਲੇ ਥਾਂ ਦੀ ਵਿਖਾ ਦੇਣ,
ਕੋਈ ਡਰਾਕਲ ਕੋਈ ਜਿਹੜੀ ਦੋਸਤੋ ਔਲ ਨਹੀਂ ਕਰਨ ਵਾਲੀ ਗੀ। ਆਹ ਲੈ
ਉਹ ਇਹਨੂੰ ਬੋਲਾ ਜਿਹਾ ਚੱਕਰ ਜਿਹਾ ਆ ਜਾਂਦੀ ਕਦੇ। ਪੂਰ ਛਟਾ ਕਿ ਇਸ ਚ ਨਹੀਂ ਹੈਗਾ ਸੰਧੂ ਸਾਹਿਬ।
ਲਓ
ਅਵੇ
ਠੀਕ ਹੈ ਜੀ।
ਇਹਨਾਂ ਪਸਮਾਨਾ ਇਹ ਨਹੀਂ ਮੰਨ ਲਓ, ਨਹੀਂ ਤਾਂ ਉਹਦਾ ਬਹਿਣ ਨਹੀਂ ਦਿੰਦੀਆਂ ਜਿੰਨਾ ਚਿਰ ਬੱਚਾ ਨਾ ਲਾਈਏ।
ਲੈ ਹਾਂ ਹਾਂ ਬਿਲਕੁਲ ਜੀ ਬਿਲਕੁਲ, ਪਸ਼ੂ ਕਈ ਬਹੁਤ ਅਥਰੇ ਹੁੰਦੇ ਆ।
ਹਾਂ ਹਾਂਜੀ, ਆਵੇ।
ਤੇ ਠੰਡੀ ਧੀਰੀ ਆ ਦੋਸਤੋ, ਇਸੇ ਤਰ੍ਹਾਂ ਹੀ ਵੇਖੋ ਹੱਥ ਲਾਇਆ ਤੇ ਕਿਹਨਾਂ ਪਸਮਾ ਚ ਆ ਜਾਂਦਾ ਪਸ਼ੂ।
ਹਾਂਜੀ, ਕਟਾ ਕਟਾ ਆਵੇ।
ਕੱਟੀ ਮਰ ਕੱਟਾ ਕੱਟਾ ਆ ਬਿਲਕੁਲ ਗਿੱਲੇ ਨਾੜੂਏ ਦੇ ਨਾਲ ਆ ਜੀ। ਆਹ ਦੇਖੋ ਗਿੱਲਾ ਨਾੜੂਆ ਬਿਲਕੁਲ।
ਹਾਂ,
ਤੇ ਆਪਣੇ ਘਰੇ ਜੇਰ ਜੂਰ ਪੈ ਗਈ ਸੀ।
ਇਹ ਮੈਂ ਨਾ ਯੇਰ ਦੀ ਵੀਡੀਓ ਵੀ ਹੈਗੀ ਆ ਸੰਧੂ ਸਾਹਿਬ, ਜੇ ਕਹਿੰਦੇ ਆਪਾਂ ਵਿਖਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਸ ਦੋਸਤੋ ਜੇਰ ਜੂਰ ਵੀਰਾਂ ਦਾ ਵੀ ਆਪਣੇ ਘਰੇ ਪਈ ਆ। ਸੋ ਥਣ ਤੁਸੀਂ ਵੇਖੋ, ਬਹੁਤ ਵਧੀਆ ਦੋਸਤੋ, ਪੂਰੀ ਹਵਾਨੇ ਲੇਵੇ ਦੀ ਸਾਫ ਸੁਥਰੀ ਆ।
ਪੋਲੀ ਬੜੀ ਸੰਧੂ ਸਾਹਿਬ। ਹਾਂ, ਥਣਾ ਥਣਾ ਦੀਆਂ ਬੰਤਰ ਪੋ।
ਠੀਕ ਹੈ ਜੀ।
ਅਜੇ ਤੇ ਸੰਧੂ ਸਾਹਿਬ ਮੰਨ ਲਾ ਸੂਹ ਚ ਆਈ ਆ, ਖਾ ਪੀ ਕੇ ਜਦੋਂ ਚੁੱਕ ਗਈ ਉਦੋਂ ਤੇ ਭਾਂਡਾ ਹੋਰ ਬਣ ਜੂ, ਜਦੋਂ ਜਿਉਂ ਜਿਉਂ ਦੁੱਧ ਤੇ ਆ ਗਈ ਨਾ ਉਂ ਹੀ ਉਹ ਕਰਮਾਲੀ ਨੇ ਬੰਦੀ ਆਉਣਾ।
ਹਾਂ ਆਹਾ, ਜਿਵੇਂ ਜਿਵੇਂ ਚਵਾਈ ਹੁੰਦੀ ਗਈ ਕਰਮਾਂ ਵਾਲੀ ਦੀ, ਉਵੇਂ ਉਵੇਂ ਚੜ੍ਹਦੀ ਜਾਊਗੀ।
ਹਾਂਜੀ
ਲੈ ਵੀਰ ਜੱਸ ਖੁੱਲ ਗਈ, ਇਹਨੂੰ ਬਾਹਰ ਕੱਢ ਕੇ ਦਿਖਾਈਏ। ਤੇ ਕੱਦ ਇਹਦਾ ਵੀ ਜਿਹੜਾ ਦੋਸਤੋ ਵੱਡੀ ਮੈਂਹ ਦੇ ਬਰਾਬਰ ਹੀ ਆ, ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਆ।
ਚਲੋ।
ਕੱਦ ਕਾਠ ਵਾਲੇ ਪਾਸਿਓਂ ਦੋਵੇਂ ਉੱਚੀਆਂ ਨੇ। ਬਾਕੀ ਇਹ ਸੂਹ ਦੇ ਵਿੱਚ ਆਈ ਇੱਕ ਵਾਰੀ ਸੂਹ ਚ ਆਇਆ ਪਸ਼ੂ, ਨਾਰਮਲੀ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਇੱਕ ਵਾਰੀ ਪਸ਼ੂ ਤਹਿ ਜੀ ਜਾਂ ਠੱਪਿਆ ਜਾਂਦਾ।
ਹਾਂਜੀ
ਵੈਸੇ ਹੁਣ ਦਿਨ ਵੀ ਜਿਹੜੇ ਗਰਮੀ ਦਾ ਸੀਜ਼ਨ ਚੱਲਣ ਡਿਆ।
ਹਾਂਜੀ, ਥੱਪਿਆ ਜਿਹਾ ਜਾਂਦਾ ਸੰਧੂ।
ਤੇ ਆਹ ਵੇਖੋ ਜੀ। ਸੋ ਮੇਨ ਗੱਲ ਆ ਜਿਹੜੀ ਦੋਸਤੋ ਬੈਕ ਸਾਈਡ ਤੋਂ ਵਿਖਾਲਾ ਵਿਖਾਲਾ ਬਿਲਕੁਲ ਇੱਕ ਸਾਰ ਆ। ਜਿੰਨਾ ਵੀ ਥੋੜੀ ਮਾਰਨਿੰਗ ਅੱਜ ਲੇਟ ਹੀ ਚਵਾਈ ਕੀਤੀ, ਦੋ ਤਿੰਨ ਕਿਲੋ ਕਿੰਨਾ ਕੁ ਬੋਲਾ ਚੋਇਆ?
ਸਾਢੇ ਕੁ ਸੱਤ ਵਜੇ ਸੰਧੂ ਸਾਹਿਬ।
ਦੋ ਤਿੰਨ ਕਿਲੋ ਹੀ।
ਇਹ ਤਿੰਨ ਕੁ ਕਿਲੋ ਚੋਇਆ ਸੰਧੂ ਸਾਹਿਬ, ਐਵੇਂ ਆਪਾਂ ਆਖੀ ਜਾਈਏ ਦਸ ਕਿਲੋ ਚੋਇਆ, ਬੱਚੇ ਨੂੰ ਛੱਡ ਕੇ ਨਾ ਤਿੰਨ ਕੁ ਕਿਲੋ ਚੋਇਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਆਹ ਕਰੋ ਚੈੱਕ। ਲਓ ਵੀ ਦੋਸਤੋ, ਠੀਕ ਆ ਜੀ। ਬਹੁਤੇ ਵੀਰ ਜਿਹੜੇ ਚਾਹਵਾਨ ਹੁੰਦੇ ਆ ਵੀ ਚਲੋ ਸੋਇਆ ਸੋਇਆ ਪਸ਼ੂ ਖਰੀਦੀਏ, ਤੇ ਆਹ ਸਿੰਗ ਆ, ਠੀਕ ਆ ਜੀ।
ਸਿੰਗੀ ਸੁੰਗੀ ਬਹੁਤ ਸੰਧੂ ਸਾਹਿਬ। ਤੇ ਫਿਰ ਖਾਸ ਗੱਲ ਇਹ ਪਤਲੀ ਚਮੜੀ ਦੀਆਂ ਦੋਵੇਂ, ਇਹ ਨਹੀਂ ਮੰਨ ਲਾ ਚੰਮ ਚੜਿਆ।
ਹਾਂ ਬਿਲਕੁਲ ਬਿਲਕੁਲ ਹੈ ਵੀ ਬਿਲਕੁਲ ਦੋਸਤੋ ਬਰੀਕ, ਐਨ ਕਾਗਜ਼ ਵਰਗੀ ਪਤਲੀ ਚਮੜੀ ਆ।
ਹਾਂਜੀ ਹਾਂਜੀ। ਇੱਕ ਫਿਰ ਪਹੂ ਠੰਡੀਆਂ ਧੀਰੀਆਂ ਬੜੀਆਂ ਸੰਧੂ ਸਾਹਿਬ, ਨਹੀਂ ਤਾਂ ਕਈ ਖਿੱਚ ਖਿੱਚੀ ਲਈ ਜਾਂਦੀਆਂ।
ਆਹ ਆਹਾ ਨਹੀਂ ਮੈਂ ਆਪਾਂ ਵੇਖ ਕੇ ਜਿਹੜਾ ਪਸ਼ੂ ਧਾਰ ਲੈਂਦਾ ਵੈਸੇ ਮਿੱਠਾ ਹੁੰਦਾ।
ਹਾਂ ਹਾਂਜੀ।
ਠੀਕ ਆ ਜੀ। ਤੇ ਬਹੁਤ ਵਧੀਆ ਦੋਸਤੋ, ਚੰਗੀ ਮੱਝ, ਚੋਣ ਜਾਣ ਚੰਗੀ ਆ, ਮਗਰ ਵੀ ਕੱਟਾ, ਠੀਕ ਆ ਜੀ।
ਹੂੰ
ਤੇ ਸੱਜਰ ਸੂਈ ਹੈ, ਬੌਲੇ ਤੇ ਚੱਲ ਰਹੀ ਹੈ। ਮੇਰਾ ਭਰਾ ਲਿਜਾਵੇ ਤੇ ਕੋਈ ਬੌਲਾ ਬੂਲਾ ਛੱਕੇ ਜਾ ਕੇ।
ਪੱਠ ਬੜਾ ਵੇਖੋ ਸੰਧੂ ਸਾਹਿਬ, ਢਾਈ ਫੁੱਟ ਤੇ ਚੌੜੀ ਹੋਣੀ ਆ ਬਾਟਾ।
ਆ ਉੱਪਰੋਂ ਭਰਪੁਰ ਗਈ ਨਾ, ਚੱਲ ਸੂਸਾ ਚ ਆਈ ਹੈ ਤੇ ਭਰਪੁਰ ਗਈ ਉੱਪਰੋਂ, ਤੇ ਜਿੱਡੀ ਮੈਂ ਵੱਡੀ ਆ ਓਡੀ ਰਾਜੀ ਹੋ ਗਈ ਤੇ ਡਬਲ ਲੱਗਣੀ।
ਹਾਂਜੀ, ਅਜੇ ਸੂਸਾ ਜਿਹਾ। ਹਾਂਜੀ ਹਾਂਜੀ।
ਹਾਂ ਲਓ ਚੰਗੀ ਹੈ ਜੱਸ ਬਾਈ, ਇਹਦੀ ਕੀ ਮੰਗ ਕਰਦਾ?
ਹਾਂ, ਇਹਦਾ ਵੀ ਸੰਧੂ ਭਾਵੇਂ ਕਰ ਲਗੇ ਇੱਕ ਪੰਦਰਾਂ, ਭਾਵੇਂ ਇੱਕ ਵੀਹ ਕਰ ਲਗੇ, ਇਹ ਵੀ ਇੱਕ ਚ ਦਸ ਚ ਮਾਨਤਨ ਕਰ ਦਾਂਗੇ।
ਹਾਂ ਹਾਂ ਇੱਕ ਦਸ ਚੋਂ ਨਹੀਂ, ਹਾਂ ਨਾ ਜਿਹੜੀ ਗੱਲ ਕਰੀਏ ਆਪਾਂ ਪੂਰੀਆਂ ਕਸਰਾਂ ਕੱਢ ਕੇ ਫਿਰ ਬੁਝਾਰਤਾਂ ਜੀਆਂ ਵੀਰਾਂ ਨੂੰ ਨਾ ਰੱਖੀ ਆਪਾਂ ਵੀ ਸਿਰੇ ਸਿਰੇ ਜੀ ਗੱਲ ਕਰ ਦਈਏ ਵੀ ਅਗਲਾ ਵੀ ਆਖੇ ਵੀ ਚੱਲ ਯਾਰ ਪੂਰੇ ਲੱਖ ਦੀ।
ਦਸ ਇੱਕ ਪੰਜ ਦੀ ਦੇ ਦਈਏ, ਪੂਰੇ ਦੀ ਦੇ ਦਾਂਗੇ ਸੰਧੂ ਸਾਹਿਬ ਲੱਖ ਦੀ। ਆ ਤਾਂ ਹੈਗੀ ਕਸਰ ਕੋਈ?
ਠੀਕ ਹੈ, ਨਹੀਂ ਕੱਢ ਦਈਏ ਹੋਰ ਵੀ ਕੱਢ ਦਈਏ, ਜਾਣ ਦੀ ਕੋਈ ਗੱਲ ਨਹੀਂ, ਜੇ ਜਲ ਪਾਣੀ ਆਪਾਂ ਨੂੰ ਲੱਭਦਾ ਹੋਰ ਕਰ ਦਈਏ ਡਾਊਨ।
ਹੈਂ, ਪਚਾਨਵੇਂ ਦੀ ਦੇ ਦਾਂਗੇ, ਹੁਣ ਤਾਂ ਨਹੀਂ ਕੋਈ ਕਸਰ ਰਹਿ ਗਈ।
ਲੈ ਵੈਸੇ ਕੋਈ ਕਸਰ ਰਹੀ ਤੇ ਨਹੀਂ ਗੀ ਹੁਣ ਹੈ।
ਹੈ ਸਿੰਗੀ ਵੇਖੋ, ਇਹ ਦੂਜਾ ਸੂਆ ਪਿਓਰ ਹੈ, ਇਹ ਨਹੀਂ ਕੋਈ ਤੇ ਜੇ ਹੋਊਗੀ, ਪਿਓਰ ਦੂਜਾ ਸੂਆ।
ਹਾਂ ਹਾਂ ਲਓ ਵੀ ਦੋਸਤੋ, ਠੀਕ ਆ ਜੀ। ਨਾੜਾ ਨੂੜਾ ਵੈਸੇ ਵੇਖੋ ਬਿਲਕੁਲ ਪਤਲੀ ਚਮੜੀ ਦੇ ਉੱਪਰ ਕਿਵੇਂ ਜਿਹੜੀਆਂ ਬਿਲਕੁਲ ਦਿਖਾਈ ਦੇ ਰਹੀਆਂ।
ਆ ਇਹ ਵੀ ਸੰਧੂ ਸਾਹਿਬ ਹੁਣ ਬਾਜ਼ਾਰ ਥੋੜਾ ਮੰਦਾ ਪਿਆ ਕਰਕੇ ਇੰਨੇ ਦੀਆਂ, ਨਹੀਂ ਤੇ ਇਹ ਸਾਰੇ ਸਵਾ ਸਵਾ ਦੀਆਂ ਸੀ।
ਹਾਂ ਉਹ ਤੇਜ਼ੀ ਵਿੱਚ ਤਾਂ ਫਿਰ ਜੱਸ ਕੋਈ ਹੱਥ ਬੰਨਾ ਰਹਿੰਦਾ ਹੀ ਨਹੀਂਗਾ, ਜਿੰਨਾ ਮੰਗ ਲਈਏ ਓਨਾ ਹੀ ਵੀਰ।
ਹਾਂਜੀ ਹਾਂਜੀ, ਉਹ ਵੀ ਫਿਰ ਤਾਜੀ ਨਾੜੂ ਨਾਲ ਆ।
ਹਾਂਜੀ ਲਓ ਵੀ ਦੋਸਤੋ, ਬਾਕੀ ਥਣ ਦੇ ਦੀ ਸਾਫ ਆ, ਕੋਈ ਭਰਾ ਟੌਰ ਨਾਲ ਜਾ ਕੇ ਬੌਲਾ ਖਾਵੇ ਪੀਵੇ, ਠੀਕ ਆ ਜੀ, ਨਾਲੇ ਜੀਆਂ ਨੂੰ ਛਕਾਵੇ, ਤੇ ਬਹੁਤ ਵਧੀਆ ਚੰਗੀ ਆ, ਪਸੰਦ ਆਊਗੀ, ਠੀਕ ਆ।
ਆ ਆ ਸਹੀ।
ਇੱਕ ਜੱਸ ਅੱਗੇ ਆਪਣੇ ਕੋਲ ਜਿਹੜੀ ਆ ਆ ਗਈ ਆ, ਇਹ ਬਿਨ ਬੱਚਿਓਂ ਆ ਝੋਟੀ, ਇਹ ਕਿੰਨਵਾਂ ਸੂਆ ਸੂਈ ਸੀ?
ਇਹ ਬਿਨ ਬੱਚਿਆਂ ਸੰਧੂ ਸਾਹਿਬ, ਇਹ ਦੂਜਾ ਸੂਆ।
ਦੂਜੇ ਆ। ਦਿਨ ਕਿੰਨੇ ਕੁ ਹੋ ਗਏ ਇਹਨੂੰ ਕਿ ਮਹੀਨੇ ਹੋ ਗਏ?
ਇਹ ਸੰਧੂ ਸਾਹਿਬ ਕੋਈ ਤੇ ਲਾ ਲੇ ਤਿੰਨ, ਕੋਈ ਲਾ ਲੇ ਦੋ, ਕੋਈ ਲਾ ਲੇ ਮਹੀਨਾ।
ਹਾਂ ਹਾਂ ਠੀਕ ਹੈ।
ਠੀਕ ਹੈ ਜੀ।
ਹਾਂ,
ਉਦਾਂ ਅਸਲ ਸੂਈ ਨੂੰ ਡੇਢ ਮਹੀਨਾ ਹੋਇਆ।
ਆ ਦੁੱਧ ਦਾ ਕਿੰਨਾ ਸਥਿਤੀ, ਦੁੱਧ ਦੀ ਕੀ ਹੈ?
ਤੇ ਦੁੱਧ ਹੋਊ ਅੱਠ, ਆਪਾਂ ਸੱਤ ਕਰਕੇ ਦੇਵਾਂਗੇ।
ਠੀਕ ਹੈ ਜੀ।
ਆਹ
ਸੱਤ ਜਿਹੜਾ ਨੈਟ।
ਐ ਜਿਹੜਾ ਮਿਣਿਆ ਜਾਣਾ ਤੇ ਪਹਾੜੇ ਤੇ ਮਿਲੂ, ਮਗਰਲੇ ਵਤਾਂ ਵੰਗਾ ਪਾ ਕੇ ਪਹਾੜੇ ਤੇ।
ਹੂੰ ਠੀਕ ਹੈ। ਮੈਂ ਸੂਏ ਕਿੰਨੇ ਮੰਨਦੇ ਆ ਦੂਜੇ?
ਦੂਜਾ ਹਾਂ ਹੈ ਝੋਟੀ, ਉਹ ਸਿੰਗ ਥੋੜਾ ਜਿਹਾ ਗਲਾਈ ਜਿਹੀ ਲੈ ਗਈ ਹੈ।
ਆ ਥੋੜਾ ਬੈਕ ਸਾਈਡ ਤੋਂ ਗੋਲ ਘੁੰਮਿਆ।
ਹਾਂ ਗੋਲ ਘੁੰਮ ਗਿਆ।
ਠੀਕ ਹੈ ਜੀ। ਲਓ ਦੋਸਤੋ, ਦੂਜਾ ਸੂਆ ਹੈ, ਵੈਸੇ ਕੋਈ ਮਹੀਨਾ ਮੰਨ ਲਏ, ਡੇਢ, ਕੋਈ ਦੋ ਮੰਨ ਲਏ।
ਵੇਖ ਇਹ ਨਹੀਂ ਠੰਡੀ ਸੀਲ ਬੜੀ ਹੈ ਵੀ।
ਠੀਕ ਹੈ ਜੀ। ਸਮਝ ਹਰ ਇੱਕ ਵੀਰ ਦੀ ਆਪੋ ਆਪਣੀ ਆ।
ਵੇਖ ਆ ਆ
ਵੈਸੇ ਵੀਰ ਦਾ ਵੀ ਅੱਠ ਕਿਲੋ ਆ, ਪਰ ਸੱਤ ਕਿਲੋ ਕੋਈ ਦੂਰੋਂ ਨੇੜੇ ਆਉਂਦਾ ਤੇ ਗੇੜਾ ਨਹੀਂ ਪੈਂਦਾ, ਸੱਤ ਕਿਲੋ ਜਿਹੜਾ ਚੋਲੋਗੇ ਤੁਸੀਂ।
ਆ
ਠੀਕ ਹੈ ਜੀ। ਤੇ ਹਾਈਟ ਜਿਹੜੀ ਇਹਦੀ ਦੋਸਤੋ ਸੋਹਣੀ ਹੈ, ਆਮ ਮੱਝਾਂ ਨਾਲੋਂ ਜਿਵੇਂ ਕਹਿ ਦਈਏ ਵੀ ਥੋੜੀ ਜੀ ਉੱਚੀ ਹਾਈਟ ਆ, ਜਾਂ ਮੀਡੀਅਮ ਵੀ ਤੁਸੀਂ ਮੰਨ ਕੇ ਸੌਦਾ ਕਰ ਲਓਗੇ ਤੇ ਕੋਈ ਗੱਲਬਾਤ ਨਹੀਂ।
ਹੂੰ ਸੰਧੂ ਸਾਹਿਬ ਹੁਣ ਉਹਨਾਂ ਨਾਲ ਤਾਂ ਰਲ ਨਹੀਂ ਜਾਣਾ ਨੇ।
ਹਾਂ ਬਿਲਕੁਲ ਜੀ।
ਹਾਂਜੀ
ਤੇ ਰੇਟ ਪੜਤਾ ਵੀ ਫਿਰ ਆਪਾਂ ਇਹਦਾ ਉਹੋ ਜਿਹਾ ਕਰ ਦੇਣਾ ਨਾ।
ਜੀ ਹਾਂਜੀ ਜਾਇਜ਼ ਹੀ ਹੋਊਗਾ, ਜਾਇਜ਼ ਹੀ ਹੋਊ।
ਹਾਂ ਹਾਂ ਜੀ, ਉਹੋ ਜਿਹੀ ਚੀਜ਼ ਫਿਰ ਉਹੋ ਜਿਹਾ ਮੁੱਲ ਆਪਾਂ ਕਰਾਂਗੇ।
ਹਾਂਜੀ
ਲਿਆਓ ਜੀ। ਅੱਛਾ ਜਸ ਵੀਰੇ, ਚਲੋ ਤੁਸੀਂ ਚੋਈ ਆ ਤੇ ਧਾਰਾਂ ਧੁਰਾਂ ਦਾ ਅਗਲੇ ਥਣਾਂ ਦੀ ਪਿਛਲਿਆਂ ਦੀ ਬਰਾਬਰ।
ਹਾਂਜੀ। ਮੈਂ ਨਾ ਸੰਧੂ ਸਾਹਿਬ ਕੋਈ ਭੂਰ ਛਟਾ ਨਹੀਂ ਹੈਗਾ, ਚਵਾਈ ਇੱਕ ਨੰਬਰ ਹੋਊਗੀ, ਗਾੜ ਨਾ ਗਾੜ, ਪਛਾੜ ਨਾ ਪਛਾੜ।
ਹਾਂ ਠੀਕ ਹੈ ਜੀ, ਠੀਕ ਹੈ ਜੀ।
ਹਾਂ
ਲਓ ਵੀ ਠੀਕ ਆ।
ਹੈ ਇਹ ਵੀ ਠੰਡੀ ਸੀਲ ਲੱਗ ਗਿਆ, ਜਿੱਦਾਂ ਮਰਜ਼ੀ ਇਹਨੂੰ ਖਿਲਾਰ ਕਰਮਾਂ ਵਾਲੀ, ਕੋਈ ਬਾਈ ਕੋਈ ਬਾਈ ਸ਼ਾਈ ਨਹੀਂ ਹੈਗੀ।
ਲਓ ਵੀ ਦੋਸਤੋ, ਠੀਕ ਆ ਜੀ। ਸੋ ਚੰਗੀ ਹੈ, ਕਿਸੇ ਤਰ੍ਹਾਂ ਦਾ ਦੋਸਤੋ ਕੋਈ ਸਾਈਡ ਸੂਡ ਜਾਂ ਕੋਈ ਬਾਈ ਸ਼ਾਈ ਦਾ ਵਲਵਿੰਗ ਨਹੀਂਗਾ। ਤੇ ਫਿਲਹਾਲ ਆ ਤੁਸੀਂ ਆਪ ਹੀ ਵੇਖ ਕੇ ਇੱਕ ਵਾਰੀ ਚੈੱਕ ਕਰ ਲਓ ਨੇੜੇ ਤੋਂ। ਆਹ ਦੇਖੋ ਜੀ, ਤੇ ਪਤਲੀ ਚਮੜੀ, ਸਿੰਗਲ ਹੱਡੀ, ਆਹ ਫੇਸ ਕੁਆਲਿਟੀ ਤੋਂ ਇੱਕ ਵਾਰੀ ਫੇਰ ਦੇਖ ਲਈਏ। ਠੀਕ ਆ। ਤੇ ਜਸ ਵੀਰੇ ਕੀ ਕਰਾਂਗੇ ਇਹਦਾ ਲੈਣ ਦੇਣ ਦਾ ਕੀ ਰਹੂਗਾ?
ਲੈਣ ਦੇਣ ਦੇ ਭਾਵੇਂ ਸੱਠ ਵੀ ਮੰਗ ਲਈਏ, ਭਾਵੇਂ ਪੈਂਹਠ ਮੰਗ ਲਈਏ, ਇਹ ਪਚਵੰਜਾ ਦੀ ਦੇ ਦੇ।
ਹਾਂ, ਪਚਵੰਜਾ ਦੀ, ਸੱਤ ਕਿਲੋ ਦੁੱਧ ਵੀ ਹੈ।
ਆਹ
ਚੱਲ ਹੈਂ, ਜਿਹੜੇ ਵੀਰ ਕਹਿੰਦੇ ਆ ਵੀ ਯਾਰ ਗਾਂ ਦੇ ਦੁੱਧ ਦੀ ਚਾਹ ਨਹੀਂ ਸਵਾਦ ਬਣਦੀ।
ਆਹ ਆਹ ਉਹ ਇਹ ਸੱਜਰ ਗਾਂ ਵੀ ਨਹੀਂ ਇੰਨੇ ਦੀ ਕਿਸੇ ਨੇ ਦੇਣੀ ਜਿੰਨੇ ਦੀ ਆਪਾਂ ਝੋਟੀ ਦੇ ਦੇਣੀ ਆ। ਨਾਲੇ ਗਾਂ ਫੇਰ ਵਾਧੇ ਬੰਦੀ ਸੰਧੂ ਸਾਹਿਬ ਵੀ ਬਣ ਗਈ ਤੇ।
ਹਾਂ ਹਾਂ ਆ ਬਣ ਗਈ ਤੇ ਫੇਰ ਸੌਦਾ ਵੱਧ ਜਾਣਾ।
ਹਾਂਜੀ
ਲਓ ਵੀ ਦੋਸਤੋ, ਠੀਕ ਹੈ ਜੀ, ਪਚਵੰਜਾ ਦੀ।
ਪਚਵੰਜਾ ਦੀ, ਹਾਂ ਨਾ ਹੀ ਪਚਵੰਜਾ ਦੀ।
ਲਓ ਜੀ, ਪਚਵੰਜਾ ਦੀ ਜਿਹੜੀ ਆ ਦੋਸਤੋ ਹਾਂ ਨਾ ਜਿਹੜੀ ਹੋ ਜਾਊਗੀ। ਤੇ ਆਹ ਝੋਟੀ ਆ ਦੋਸਤੋ ਵੀਰ ਦੇ ਕੋਲ ਜਿਹੜੀ ਸੱਤ ਕਿਲੋ ਦੁੱਧ, ਕੋਈ ਭਰਾ ਆਪਦੀ ਚੋ ਕੇ ਤਸੱਲੀ ਕਰ ਲੇ, ਆਨਲਾਈਨ ਕਰਵਾ ਲਿਓ, ਘਰੇ ਆਣ ਕੇ ਚੋ ਲਿਓ। ਠੀਕ ਹੈ ਜੀ। ਆਹ ਦੇਖੋ।
ਫਿਰ ਚਾਰੂ ਵੜੀ ਸੰਧੂ ਸਾਹਿਬ ਭਾਵੇਂ ਤੂੜੀ ਪਾ ਦਿਓ ਕਰਮਾਂ ਵਾਲੀਆਂ ਨੂੰ, ਜਿੰਨਾ ਮਾਲ ਆ ਨਾ ਆਪਣਾ ਭਾਵੇਂ ਤੂੜੀ ਪਾ ਦਿਓ ਤੇ ਇਹ ਨਾ ਖਾਈਏ,
ਹਾਂ ਠੀਕ ਹੈ ਜੀ। ਹਾਂ, ਚਾਰੂ ਪਸ਼ੂ ਦਾ ਵਾਧਾ ਹੁੰਦਾ ਕਈ ਵਾਰ, ਕਈ ਪਸ਼ੂ ਇਹੋ ਜਿਹੇ ਵੀ ਹੈਗੇ ਆ ਵੀ ਆਪਾਂ ਕਹਿੰਦੇ ਵੀ ਵੰਡ ਨਹੀਂ ਪੈਂਦਾ, ਉਹ ਵੰਡ ਖਾਣ ਵਾਲੇ ਵੀ ਨਹੀਂ ਹੈਗੇ।
ਨਹੀਂ ਖਾਣ ਵਾਲੇ ਇਹਨਾਂ ਸੰਧੂ ਸਾਹਿਬ ਭਾਵੇਂ ਇਹਨਾਂ ਨੂੰ ਦੋ ਬਾਲਟੇ ਸੁੱਟਦੇ, ਇਹਨਾਂ ਦਾ ਮਿੰਟੋ ਮਿੰਟ ਹੀ ਖਾ ਜਾਣਾ, ਕਈ ਪਸ਼ੂ ਨਹੀਂ ਖਾਂਦੇ।
ਕਈ ਪਸ਼ੂ ਵੰਡਾਂ ਨੂੰ ਮੂੰਹ ਵੀ ਨਹੀਂ ਲਾਉਂਦੇ। ਹਾਂ ਹਾਂ ਤੇ ਗਾਵਾਂ ਦੇ ਵਿੱਚ ਇਹੋ ਜਿਹੀ ਦਿੱਕਤ ਆਉਂਦੀ ਹੈ। ਚਲੋ ਉਹ ਹੋ ਸਕਦਾ ਵੀ ਕਿਸੇ ਨੂੰ ਕੋਈ ਲੀਵਰ ਸੰਬੰਧੀ ਆ ਜਾਂ ਕਿਤੇ ਨਾ ਕਿਤੇ ਉਵੇਂ ਦੀ, ਮਤਲਬ ਕਿ ਲੀਵਰ ਟੌਨਿਕ ਦੇਣੇ ਲਾਜ਼ਮੀ ਆ ਪਸ਼ੂਆਂ ਨੂੰ।
ਹੂੰ ਹਾਂਜੀ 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 ਹਾਂਜੀ
ਤੇ ਕਈ ਪਸ਼ੂ ਵੈਸੇ ਆਂਦੇ, ਕਈਆਂ ਦੀ ਕੰਪਲੇਂਟ ਆਉਂਦੀ ਵੀਰੇ ਯਾਰ ਫੀਡ ਨਹੀਂ ਖਾਂਦੇ। ਉਹ ਫੀਡ ਚਲੋ ਉਹਨਾਂ ਦਾ ਮੈਨੇਜਮੈਂਟ ਨਹੀਂ ਹੁੰਦਾ ਕੋਈ ਲੀਵਰ ਟੌਨਿਕ ਨਾਲ ਚੱਲਣ ਤੇ।
ਹਾਂਜੀ ਹਾਂਜੀ। ਕਈ ਸੰਧੂ ਸਾਹਿਬ ਗਰਮੀ ਦਾ ਕਰਕੇ ਵੀ ਕਈ ਪਸ਼ੂ ਘੱਟ ਖਾਂਦੇ ਆ।
ਹਾਂਜੀ ਹਾਂਜੀ
ਆ ਵੇਲਾ ਬੋਰੇ ਵਰਗੀ ਹੋ ਗਈ ਤੇ ਨਹੀਂ ਫੇਰ।
ਬਿਲਕੁਲ। ਲਓ ਵੀ ਦੋਸਤੋ, ਪਚਵੰਜਾ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ, ਹਾਂ ਨਾ ਜਿਹੜੀ ਯੈਸ ਨੋ, ਠੀਕ ਆ। ਬਾਕੀ ਝੋਟੀ ਓਵਰਆਲ ਤੁਸੀਂ ਸਾਰੀ ਦੇਖ ਲਈ ਆ। ਠੀਕ ਆ ਜੀ।
ਵੇਖ ਹਾਂ ਤੁਹਾਨੂੰ ਗੋਲ ਬੜਾ ਲੱਗਾ ਤੁਹਾਨੂੰ।
ਆਹ ਲਓ।
ਜਿੰਨਾ ਵੀ ਆ ਦੋਸਤੋ ਸਫਾਈਆਂ ਸਫੂਈਆਂ ਵਾਲਾ ਹਵਾਨਾ ਚੱਡਾ, ਨਾੜਾਂ ਦੋਵੇਂ ਪਾਸੇ ਵੇਖੋਗੇ, ਮਿਲਕ ਨਾੜਾਂ ਜਿਹੜੀਆਂ ਮੋਟੀਆਂ ਵੇਖੋ ਤੁਸੀਂ, ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਜੱਸ, ਇੱਕ ਆਪਣੇ ਕੋਲ ਲਾਸਟ ਵਿੱਚ ਆ ਆ ਗਈ ਰਾਠੀ ਕ੍ਰੋਸ।
ਇਹ ਵੈੜ, ਹਾਂਜੀ, ਇਹ ਵੀ ਠੰਡੀ ਸੀਲ ਸਲਾਟ।
ਠੀਕ ਹੈ ਜੀ। ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਚਾਰ ਪੰਜ ਦਿਨ ਹੋ ਗਏ ਸੰਧੂ ਸਾਹਿਬ।
ਚੌਂ ਪੰਜਾਂ ਦਿਨਾਂ ਦੀ। ਬੱਚਾ ਮਗਰ?
ਇਹ ਬੱਚਾ ਇਧਰ, ਹਾਂ, ਇਹ ਇਹ ਵੀ ਕਰਮਾਂ ਵਾਲੀ, ਜਿੱਦਾਂ ਮਰਜ਼ੀ ਭਾਵੇਂ
ਬੱਚਾ ਆ ਗਿਆ। ਬੋਲਾ ਕੱਚਾ ਬੋਲਾ ਕਿੰਨਾ ਕੁ ਕੋਈ ਮੰਨ ਲੇ?
ਕੋਈ ਅੱਠ ਕਿਲੋ ਮੰਨ ਲੈ ਸੰਧੂ ਸਾਹਿਬ, ਆਪਾਂ ਇਹ ਨਹੀਂ ਆਖਣਾ ਚੌਦਾਂ ਪੰਦਰਾਂ, ਜਿੰਨੀ ਕੁ ਸੇਵਾ ਅਗਲੇ ਦੀ ਹੈਗੀ।
ਹਾਂ ਹਾਂ ਹਾਂ, ਅੱਜ ਹੀ ਆਈ ਹੈ,
ਇਹ ਅੱਜ ਹੀ ਆਈ ਆ, ਆਪਾਂ ਧਾਰਾਂ ਮਾਰ ਕੇ ਲੈਣ ਦੀਆਂ।
ਧਾਰਾਂ ਹੀ ਮਾਰ ਕੇ ਲਿਆਂਦੀ।
ਉਹ ਉਹਨਾਂ ਦੀ ਮੁਕਾਬਲੇ ਉਹ ਦਸ ਕਿਲੋ ਆਂਦੇ ਗਿਆਰਾਂ, ਆਪਾਂ ਅੱਠ ਆਖਣਾ,
ਅੱਠ ਕੋਈ ਕਿਲੋ ਦੋ ਕਿਲੋ ਘੱਟ ਹੀ ਦੱਸੀ ਹਨ।
ਘੱਟ ਹੀ ਦੱਸਣਾ। ਮੁੜ ਕੇ ਕਿਸੇ ਨੂੰ ਮੁੜ ਕੇ ਵੀਰ ਭਰਾ ਨੇ ਆਖਣਾ ਤੁਸੀਂ ਆਹ ਦੱਸਦੇ ਆਹ ਨਿਕਲਿਆ।
ਹਾਂ ਹਾਂ, ਸੂਆ ਇਹ ਹੋਊਗਾ ਕਿੰਨਵਾਂ?
ਹਾਂ, ਦੂਜਾ ਸੂਆ ਦੂਜਾ।
ਦੂਜੇ ਆ। ਠੀਕ ਹੈ ਜੀ।
ਹਾਂਜੀ,
ਤੇ ਚੋਣ ਚਾਣ ਆਪਾਂ ਭਰਾ ਕੇ ਵੇਖੀ ਵਧੀਆ ਵੈਸੇ।
ਮੈਂ ਐ ਧਾਰਾਂ ਧੂਰਾਂ ਮਾਰ ਕੇ ਸੰਧੂ ਸਾਹਿਬ ਵੇਖੀ ਆਪਾਂ, ਤੈਂ ਕੋਈ ਮੰਨ ਲਓ ਇਹੋ ਜਿਹਾ ਨਹੀਂ ਹੈਗਾ।
ਠੀਕ ਹੈ ਜੀ।
ਇਹਨੂੰ ਬੱਚਾ ਛੱਡਣਾ, ਇਧਰ ਦੇਖੋ,
ਲਓ ਵੀ ਦੋਸਤੋ, ਠੀਕ ਹੈ ਜੀ, ਆਹ ਕਰੋ ਚੈੱਕ, ਇਹ ਮਗਰਲੇ ਥਾਣਾ ਜੀ, ਠੀਕ ਆ। ਤੇ ਆਹ ਵੇਖੋ ਤੁਸੀਂ ਚਵਾ, ਆਹ ਅਗਲੇ ਥਾਣਾ ਦੀ ਵੇਖੋ ਧਾਰ ਜੀ, ਠੀਕ ਹੈ ਜੀ।
ਭੂਰ ਛਟਾ ਨਹੀਂ ਹੈਗਾ ਸੰਧੂ ਸਾਹਿਬ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਗੇ।
ਹਾਂ
ਲਓ ਦੋਸਤੋ, ਵੈਸੇ ਜਿਹੜਾ ਮੇਨ ਮੋਟਿਵ ਹੁੰਦਾ ਆਪਣਾ ਵੀ ਭੂਰ ਛੱਟਾ ਚੈੱਕ ਕਰਾਇਆ ਜਾਵੇ, ਤੇ ਕੋਈ ਵਾਧ ਘੱਟ ਥਾਣਾ ਦੀ ਕਿਸੇ ਵੀਰ ਨੇ ਵੇਖਣੀ ਹੈ ਤੇ ਉਹ ਤੁਹਾਨੂੰ ਚੁਆਈ ਕਰਨੀ ਪੈਣੀ ਆਣ ਕੇ, ਠੀਕ ਹੈ।
ਆ ਉਹ ਚਵਾਈ ਸੰਧੂ ਸਾਹਿਬ, ਥਣ ਤੇ ਵੀ ਨਹੀਂ ਬਾਤ ਘਾਟ ਹੈਗੀ ਕਿਸੇ ਤੇ ਆਦੀ, ਪਰ ਜਿਹਨੇ ਪੈਸੇ ਲਾਉਣੇ ਆਦੀ ਤਸੱਲੀ ਕਰੇ।
ਹਾਂ ਚਲੋ, ਬਾਕੀ ਉਹ ਤੁਹਾਡੇ ਦੱਸਣ ਮੁਤਾਬਕ ਵੀ ਕੋਈ ਵੀਰ ਤੁਹਾਡੇ ਦੱਸਣ ਮੁਤਾਬਕ ਵੀ ਕੋਈ ਸੌਦਾ ਕਰ ਲੇ, ਜੇ ਦੱਸ ਹੀ ਦਿੱਤਾ ਵੀ ਕੋਈ ਨਹੀਂ ਹੈਗੀ ਵਾਧ ਘੱਟ।
ਹਾਂਜੀ ਹਾਂਜੀ
ਤੇ ਲਓ ਦੋਸਤੋ, ਦੂਜਾ ਸੂਆ, ਚੌਂਕ ਦਿਨਾਂ ਦੀ ਸੂਈ ਆ, ਮਗਰ ਵੱਛਾ, ਠੀਕ ਹੈ ਜੀ। ਵੱਛਾ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ। ਅੱਠ ਕੁ ਕਿਲੋ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਹੈ ਜੀ, ਕਿਉਂਕਿ ਧਾਰਾਂ ਮਾਰ ਕੇ ਵੀਰਾਂ ਦਾ ਵੀ ਆਪਾਂ ਕੋਲ ਲੈ ਕੇ ਆਂਦੀ ਆ। ਕੋਈ ਦਸ ਗਿਆਰਾਂ ਬਾਰਾਂ ਕਿਲੋ ਉਹਨਾਂ ਨੇ ਕਿਹਾ ਸੀ, ਪਰ ਅੱਠ ਕਿਲੋ ਘੱਟੋ ਘੱਟ ਵੀ ਤੁਸੀਂ ਮੰਨ ਕੇ ਸੌਦਾ ਅੱਜ ਕਰ ਲਿਓ, ਠੀਕ ਆ। ਥਣ ਤੁਹਾਨੂੰ ਪੂਰਾ ਹੱਥੀ ਚਵਾਈ ਵਾਲਾ। ਆਹ ਦੇਖੋ।
ਸੰਧੂ ਸਾਹਿਬ, ਇਹਨੂੰ ਚੌਦਾਂ ਪੰਦਰਾਂ ਕਿਲੋ ਕੀ ਜਾਂਦਾ ਗਾੜੀ ਸੇਵਾ, ਤੇ ਜੇ ਕੋਈ ਬਾਂਧੂ ਟੀਨਾ ਥੱਲੇ ਜਾ ਕੇ ਤੂੜੀ ਵੀ ਨਾ ਪਾਊਗਾ ਤੇ ਫਿਰ ਇਹ ਤੋਂ ਵੀ ਘਟ ਜਾਣਾ।
ਹੂੰ ਬਿਲਕੁਲ ਜੀ। ਹਾਂ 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 ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹ ਤੇ ਹੁਣ ਮੰਨ ਲਓ।
ਬਾਕੀ ਸਭ ਤੋਂ ਵੱਡਾ ਗੱਲ ਵੀ ਦਿਨ ਥੋੜੇ ਫਰਕੇ ਜਿਹੇ ਹੋ ਗਏ ਨਾ, ਕੋਈ ਠੰਡੇ ਜਾ ਕੇ ਤੇ ਪਸ਼ੂ ਆਟੋਮੈਟਿਕ ਸਾਰਿਆਂ ਨੇ ਕੋਈ ਦੋ ਦੋ ਚਾਰ ਚਾਰ ਕਿਲੋ ਵੱਧ ਜਾਣਾ।
ਹਾਂਜੀ ਹਾਂਜੀ, ਨਾਲੇ ਹੁਣ ਸੰਧੂ ਸਾਹਿਬ ਹੁਣ ਨਾਲੇ ਹੋ ਹੀ ਜਾਣੇ ਦਿਨ।
ਹਾਂਜੀ ਹਾਂਜੀ,
ਹਾਂ, ਕੋਈ ਇਹ ਨਹੀਂ ਮੰਨ ਲਓ।
ਕਿਉਂਕਿ ਹਫਤੇ ਡੇਢ ਹਫਤੇ ਦੀ ਨਾ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਇੱਕ ਨਾਰਮਲ ਬੰਦਾ ਖੜਨਾ ਹੀ ਬਹੁਤ ਔਖਾ ਹੋਇਆ ਪਿਆ ਕਿਸੇ ਲਈ।
ਹਾਂਜੀ, ਤੇ ਨਾਲੇ ਸੰਧੂ ਸਾਹਿਬ ਇਹ ਗਰਮੀ ਨੂੰ ਥੋੜਾ ਜਿਹਾ ਜੇ ਆ ਕ੍ਰਾਸ ਆ ਜਾਂਦੀ ਆ।
ਆ ਕ੍ਰੋਸ ਆ ਗਿਆ ਅੰਗ, ਕ੍ਰੋਸ ਆ ਗਿਆ, ਇਹਨੂੰ ਘਰਕਣ ਘੁਰਕਣ ਦੀ ਨਹੀਂ ਕੋਈ ਟੈਨਸ਼ਨ।
ਹਾਂਜੀ
ਤੇ ਵੈਸੇ ਵੀ ਜਿਹੜੀ ਦੋਸਤੋ ਗਰਮੀ ਗੁਰਮੀ ਪਸ਼ੂ ਜ਼ਿਆਦਾ ਝੱਲ ਲੈਂਦੀ ਆ, ਠੀਕ ਹੈ ਜੀ। ਟੈਂਪਰੇਚਰ ਬੇਸ਼ੱਕ ਪੰਤਾਲੀ ਡਿਗਰੀ ਤੋਂ ਪਲੱਸ ਹੀ ਆ, ਪਰ ਗਰਮੀ ਗੁਰਮੀ ਝੱਲ ਲੈਂਦੇ ਆ ਕ੍ਰੋਸ ਅੰਗ ਵਾਲੇ ਪਸ਼ੂ।
ਹਾਂਜੀ, ਵੇਖ ਲਓ ਇਹਦੇ ਇਹਦੇ ਲਾਗੇ ਕਿਹੜਾ ਪੱਖਾ ਲੱਗਾ, ਨਹੀਂ ਤੇ ਨਾ ਛਾਜਾਂ ਨੂੰ ਵੱਜੀ ਜਾਣਾ।
ਹਾਂ, ਨਹੀਂ ਤੇ ਵੱਜਣਾ ਸੀ ਇਹਨੇ ਪੂਰਾ, ਤੇ ਤਾਂ ਹੀ ਪੱਖਾ ਨਹੀਂ ਲਾਇਆ ਵੀ ਇੱਥੇ ਕ੍ਰੋਸ ਅੰਗ ਬੰਨੀ ਦਾ ਲਿਆ ਗਿਆ।
ਹਾਂਜੀ, ਆ ਵੇਖ
ਅੱਛਾ ਜਸ ਭਾਈ, ਚੰਗੀ ਆ ਵੈੜ ਵੀਰ, ਜਿੰਨੇ ਵੀ ਆ ਸੁਥਰੀ ਆ।
ਥਾਂ ਥੂਣ ਬੜਾ ਲੱਗਾ।
ਦੇ ਕਿੰਨੇ ਦੀ ਦਈਏ ਆਪਾਂ?
ਇਹ ਵੇਖ ਲਓ, ਲੋਕੀ ਤੇ ਪੰਜਾਹ ਪੰਜਾਹ ਮੰਗੀ ਜਾਂਦੇ, ਆਪਾਂ ਪਰ ਉਹ ਕੰਮ ਨਹੀਂ ਕਰਨਾ।
ਹੈਂ, ਜਦੋਂ ਲੋਕਾਂ ਦੀ ਬਣਾਉਣ ਜਾਂਦੇ ਵੀਡੀਓ, ਉਹ ਆਂਦੇ ਵੀ ਲੋਕੀ ਮੰਗੀ ਜਾਂਦੇ ਆ, ਉਹਨਾਂ 'ਚ ਫਿਰ ਆਪਾਂ ਆ ਜਾਂਦੇ
ਆਪਾਂ ਨਹੀਂ ਆਪਾਂ ਨਹੀਂ ਮੰਗਣਾ।
ਆਪਾਂ ਕਿੰਨੇ ਦੀ ਦੇ ਦਈਏ?
ਦੇ ਦਈਏ ਪੰਤਾਲੀ ਦੀ, ਪੰਤਾਲੀ ਦੀ ਵਾਹਵਾ ਥੱਲੇ ਕਰਦੀ ਇੱਕ ਰਹੀ
ਹੈਂ, ਨਹੀਂ ਵਾਹਵਾ ਥੱਲੇ ਕਰ ਲਾ। ਆ ਇੱਕੇ ਵਾਰੀ ਮਜ਼ਾ ਪੈਣਾ ਵੀ
ਪੈਂਤੀ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਵੇਖਿਆ ਕਿੰਨਾ ਫਰਕ ਨਿਕਲਿਆ।
ਆ
ਹੈਂ। ਲਓ ਵੀ ਦੋਸਤੋ, ਪੈਂਤੀ ਹਜ਼ਾਰ ਦੀ ਮਿਲ ਜੂਗੀ, ਠੀਕ ਆ।
ਸੱਜਰ ਸੂਈ।
ਹਾਂ, ਸੱਜਰ ਸੂਈ ਪੈਂਤੀ ਹਜ਼ਾਰ ਦੀ। ਤੇ ਬਾਕੀ ਆਹ ਜਿਹੜਾ ਦੋਸਤੋ ਥਣ ਥੁਣ ਵੇਖੋ ਤੁਸੀਂ।
ਥਣ ਗੁੱਲ ਵੇ। ਫਿਰ ਇਹ ਨਾ ਕੋਈ ਆਖੇ ਸੋਇਆ ਹੈ ਵੈੜ ਪਾ। ਦੂਜਾ ਸੂਆ ਪਿਓਰ ਦੂਜਾ
ਹਾਂ, ਠੀਕ ਆ ਜੀ। ਆਹ ਵੇਖੋ ਫੇਸ ਫੂਸ ਕੁਆਲਿਟੀ ਵੇਖੋ ਜੀ, ਠੀਕ ਆ। ਬੱਚਾ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਮੋਟੇ ਤੌਰ ਤੇ ਆਪਾਂ ਇੱਧਰ।
ਬੱਚਾ। ਆਵੇ ਬੋਲਾ ਛੱਡ ਛੱਡ ਤੇ ਉਹਨਾਂ ਵਾਹ ਲਵਾਈ ਪਈ ਹੈ ਸੰਧੂ ਸਾਹਿਬ।
ਹਾਂ ਹਾਂ, ਲਓ ਜੀ, ਆਹ ਬੱਚਾ ਜੀ, ਠੀਕ ਆ ਜੀ।
ਬੱਚਾ ਵੀ ਗਾਂ ਕ੍ਰੋਸ ਜੇ ਚ ਆ ਗਿਆ ਸੰਧੂ ਸਾਹਿਬ।
ਆਹ ਬੱਚਾ ਨਾ, ਬੱਚਾ ਬੱਚੀ ਹੈ, ਬੱਚਾ, ਠੀਕ ਆ ਜੀ।
ਹਾਂ ਨਹੀਂ ਬੱਚਾ ਬੱਚਾ ਹਾਂਜੀ। ਹੂੰ
ਲਓ ਦੋਸਤੋ, ਇਹ ਐਨੀਮਲ ਨੇ ਅੱਜ ਟੋਟਲ ਵੀਰ ਜੱਸ ਦੇ ਕੋਲ ਪ੍ਰੋਪਰ ਤੁਹਾਨੂੰ ਦਿਖਾਤੇ ਆ। ਬਾਕੀ ਐਨੀਮਲ ਚੰਗੇ ਲੱਗੇ ਆ ਦੋਸਤੋ, ਚੰਗੇ ਲੱਗੇ ਆ ਤੇ ਜਰੂਰ ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ ਨਵੇਂ ਫਾਰਮਰ ਵੀਰਾਂ ਤੱਕ।
ਵੇਖੋ ਸੰਧੂ ਸਾਹਿਬ ਥਣ ਬਣਾਇਆ, ਮੈਂ ਧਾਰਾਂ ਮਾਰੀਆਂ ਪਸਮ ਹਾਂ ਪਸਮ ਵੀ ਹਾਂ।
ਆ ਪਸਮ ਵੀ ਪਈ ਹੈ, ਪਸਮਾਜ ਆ ਗਈ ਹੈ। ਲਓ ਵੀ ਬਹੁਤ ਸੋਹਣਾ ਦੋਸਤੋ ਥਣ ਕੱਢਿਆ ਇਸ ਝੋਟੀ ਨੇ ਵੀ ਆ ਵੇਖੋ। ਬਾਕੀ ਸਾਰੇ ਪਸ਼ੂ ਜਿਹੜੇ ਦੋਸਤੋ ਐਨ ਕੋਕਾ ਪੀਸ ਆ ਆਪਦੇ ਆਪੋ ਆਪਣੀ ਜਗ੍ਹਾ ਤੇ, ਰੇਟ ਪੜਤੇ ਨਾਲ ਦੇਖ ਲਓ।
ਹੂੰ
ਬਾਕੀ ਇਹਨਾਂ ਦੀ ਬਣਤਰ ਦੇ ਅਕੋਰਡਿੰਗ ਤੁਸੀਂ ਜਿਹੜੀ ਦੇਖ ਲਓ, ਠੀਕ ਆ। ਤੇ ਇੱਕ ਜਸ ਬਾਈ ਨੰਬਰ ਆਪਣੇ ਜ਼ਰੂਰ ਸਾਂਝੇ ਕਰਦੇ।
ਨੰਬਰ ਹੈਗਾ ਜੀ ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ ਬਿਆਸੀ ਅੱਠ ਅਠਾਸੀ ਪੈਂਤੀ ਪੰਜ ਸਤਾਈ।
ਹਾਂਜੀ, ਹਾਂ, ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਇਹ ਦੋਨੋਂ ਨੰਬਰ ਸਕਰੀਨ ਦੇ ਉੱਪਰ ਲੱਗ ਗਿਆ। ਪਸ਼ੂ ਆਉਂਦੇ ਰਹਿੰਦੇ ਆ ਦੋਸਤੋ ਇਸ ਕਿੱਲੇ ਦੇ ਉੱਪਰ। ਤੇ ਚੰਬਲ ਪਿੰਡ ਆ ਬਿਲਕੁਲ ਨੇੜੇ ਸ਼ਹਿਰੋਂ, ਤੇ ਨੌਸ਼ਹਿਰੇ ਪੰਨੂਆਂ ਤੋਂ ਵੀ ਥੋੜੀ ਦੂਰੀ ਆ, ਕੋਈ ਦੋ ਦੋ ਢਾਈ ਦੋ ਢਾਈ ਕਿਲੋਮੀਟਰ ਦੀ ਦੂਰੀ ਸਾਰੀ ਨੌਸ਼ਹਿਰੇ ਪੰਨੂਆਂ ਤੋਂ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।